ਦੇ ਕੁੱਤੇ, ਤੂੰ ਮੇਰਾ ਪਰਸ ਖੋਹ ਕੇ ਭੱਜ ਰਿਹਾ।
ਆ ਦੇਖੋ ਬਾਈ ਜੀ। ਹੈਲੋ, ਕੀ ਗੱਲ ਹੋਈ ਹੈ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਇਹਨੂੰ ਫੜ, ਫੜ, ਫੜ ਇਹਨੂੰ, ਫੜ।
ਪਰਸ ਖੋ ਕੇ ਭੱਜ ਰਿਹਾ ਵੀਰੇ।
ਫੜ ਇਹਨੂੰ, ਫੜ, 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 ਪਰਸ ਫੜ, ਪਰਸ।
ਫੜਾ ਪਰਸ, ਫੜਾ ਪਰਸ, ਫੜਾ ਨੂੰ, ਪਰਸ ਫੜਾ ਨੂੰ, ਪਰਸ ਫੜਾ। ਵੀਰੇ, ਵੀਡੀਓ ਬਣਾ ਦੀ, ਵੀਡੀਓ ਬਣਾ ਦੀ।
ਵੀਡੀਓ ਬਣਾ, ਫੋਨ ਕੱਢ, ਫੋਨ ਕੱਢ, ਫੋਨ ਕੱਢ ਇਹਦੀ ਵੀਡੀਓ ਬਣਾ, ਵੀਡੀਓ ਬਣਾ ਇਹਦੀ।
ਫੜਾ ਫੜਾ, ਭੱਜੀ, ਖੜਾ ਖੜਾ ਜਾ, ਇੱਥੇ ਖੜਾ ਜਾ।
ਨਸ਼ੇੜੀ ਕਿੱਥੇ
ਫੜ, ਫੜ, ਫੜ,
ਇੱਕ ਮਿੰਟ, ਖੜਾ ਖੜਾ।
ਆ?
ਵੀਡੀਓ ਬਣਾ ਇਹਦੀ, ਵੀਡੀਓ ਬਣਾ।
ਤੂੰ ਉਹਦੀ ਵੀਡੀਓ ਬਣਾ ਯਾਰ, ਵੀਡੀਓ ਬਣਾ ਦੀ। ਖੜਾ ਜਾ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਬਣਾ ਵੀਡੀਓ ਬਣਾ ਦੀ, ਬਣਾ ਵੀਡੀਓ।
ਇੱਧਰ, ਇੱਧਰ ਆ ਕੁੜੀ, ਵੀਡੀਓ ਬਣਾ ਇਹਦੀ, ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ ਇਹਦੀ। ਜਲੂਸ ਕੱਢ ਰਿਹਾ ਭੈਣ ਦੇ ਚੋਦ ਨੇ।
ਆਹ ਦੇਖੋ ਬਾਈ ਜੀ, ਅੱਜ ਕੱਲ ਦੇ ਆ ਆ ਵੀਰ, ਆ ਬਣਾ, ਭੱਜ ਗਿਆ ਯਾਰ, ਭੱਜ ਗਿਆ, ਭੱਜ ਗਿਆ, ਬਣਾ ਜਾ। ਆ ਵੀਰੇ, ਆ ਭੱਜ ਗਿਆ।
ਆਈ ਯਾਰ, ਜਲੂਸ, ਕੁੜੀ ਦਾ ਪਰਸ ਖੋਹੰਦਾ ਹੀਗਾ ਭੈਣ ਦੀ।
ਕੁੜੀ ਦਾ ਪਰਸ ਖੋਹੰਦਾ ਸੀਗਾ ਯਾਰ, ਰੁਮਾਲ ਬੰਨਿਆ ਹੋਇਆ।
ਇਹ ਭੈਣ ਦਾ
ਖੜਾ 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 ਖੜਾ।
ਠੀਕ ਨਹੀਂ ਨਾ ਓਏ।
ਆ ਦੇਖੋ ਬਾਈ, ਇਹੋ ਜਿਹੇ ਬੰਦੇ ਆਏ।
ਉਰੇ ਖੜ ਜਾ, ਬੰਦੇ ਦਾ ਪੁੱਤ ਬਣ ਕੇ।
ਮਾਰ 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 ਮਾਰ, ਹਾਂ, ਮਾਰ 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 ਮਾਰ, ਫੜੋ ਫੜੋ, ਇੱਥੇ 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 ਬੰਨੋ, ਇੱਥੇ ਬੰਨੋ, ਇੱਥੇ ਬੰਨੋ।
ਇਹਨੂੰ ਕਰੋ ਲੋਟ ਇਹਨੂੰ। ਉਰੇ ਬੰਨ ਇਹਨੂੰ, ਖੜ, ਖੜ, ਖੜ ਉਰੇ ਖੜ।
ਹਾਂ ਹਾਂ, ਆ ਆ ਦੱਸ ਬਾਈ, ਦੱਸ।
ਖੋਏਗਾ ਪਰਸ ਹੈ? ਵੀਡੀਓ ਬਣਾ ਇਹਦੀ, ਵੀਡੀਓ ਬਣਾ। ਕੀ ਕਰਦਾ ਈ ਪਰਸ?
ਇਹ ਬਾਈ, ਬਾਈ ਕਿਹੜੀ ਜਗ੍ਹਾ ਹੈ?
ਕਿਹੜੀ ਜਗ੍ਹਾ ਇਹ?
ਆ ਕਿਹੜਾ ਪਾਰਕ ਹੈ ਇਹ ਵੀਰੇ? ਗੁੱਡੀ, ਕਿਹੜਾ ਪਾਰਕ ਹੈ ਇਹ?
ਸਿਟੀ ਪਾਰਕ ਵੱਜਦਾ
ਥਰਡ ਸੈਕਟਰ ਚ ਸਿਟੀ ਪਾਰਕ ਆ।
ਸਿਟੀ ਪਾਰਕ। ਦੱਸ ਦੱਸ, ਕੀ ਨਾਂ ਤੇਰਾ?
ਸਟੇਟ ਦਾ।
ਕਿਆ ਨਾਂ ਗਿਆ?
ਬੋਲ।
ਆ ਦੇਖੋ ਬਾਈ, ਸਿਟੀ ਪਾਰਕ ਮੋਹਾਲੀ ਥਰਡ ਸੈਕਟਰ ਦੇ ਵਿੱਚ ਅਸੀਂ ਇੱਥੇ ਆਏ ਹੋਏ ਸੀਗੇ ਜੀ ਘੁੰਮਣ, ਤੇ ਸਾਨੂੰ ਨਹੀਂ ਪਤਾ ਸੀਗਾ ਵੀ ਆਹ ਇਹੋ ਜਿਹਾ ਆਹ ਕੰਮ, ਨਸ਼ਾ ਕੀਤਾ ਹੋਇਆ ਬੰਦੇ ਦਾ ਮੂੰਹ ਬੰਨਿਆ ਹੈ ਤੇ ਹਣ ਦਾ ਫੜ ਫੜ।
ਖੜਾ ਨਹੀਂ, ਖੜ, ਖੜ।
ਗੁੱਡੀ, ਇਹ ਕੀ ਕਰਦੀ ਹੈ ਵੀਰੇ ਇੱਥੇ ਤੂੰ?
ਮੈਂ ਆਫਿਸ ਤੋਂ ਆ ਰਹੀ ਸੀ ਜੀ।
ਅੱਛਾ, ਆਫਿਸ ਤੋਂ ਆ ਰਹੀ ਸੀ। ਕੀ ਨਾਮ ਹੈ ਵੀਰੇ ਤੇਰਾ?
ਹਾਂਜੀ ਹਾਂਜੀ, ਮੇਰਾ ਨਾਮ ਕਮਲ ਹੈ ਜੀ।
ਸਾਹਮਣੇ ਕੈਮਰੇ ਸਾਹਮਣੇ ਆ ਵੀਰੇ। ਇਹ ਤੇਰਾ ਨਾਮ ਕਮਲ ਹੈ ਵੀਰੇ?
ਹਾਂਜੀ ਹਾਂਜੀ।
ਅੱਛਾ, ਆਫਿਸ ਤੋਂ ਆ ਰਹੇ ਸੀਗੇ ਤੇ ਇਹਨੇ ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਮੇਰਾ ਪਰਸ ਖੋਇਆ, ਮੇਰੇ ਨਾਲ ਹੱਥੋਂ ਪਾਈ ਕੀਤੀ ਇਹਨਾਂ ਨੇ।
ਦੱਸ। ਹਾਂ ਓਏ, ਦੱਸ ਦੱਸ।
ਡੰਡਾ ਚੱਕ ਕੇ ਡੰਡਾ ਫੇਰ ਮੇਰੇ
ਆ ਯਾਰ, ਫੜ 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 ਫੜ, ਡੰਡਾ ਲੱਗ, ਫੜ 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 ਫੜ, ਭੱਜ ਨਾ।
ਮਿਸ ਲੰਘ ਜੂ।
ਉਹ ਤੇ ਮੈਂ ਭੱਜਣ ਦਿੰਦੀ ਹਾਂ, ਨਸ਼ੇੜੀ
ਫੜ ਜੀ।
ਬੋਲੇਗਾ, ਬੋਲੇਗਾ, ਬੋਲੇਗਾ ਹੈ?
ਕਿਸੇ ਥਾਂ ਦੇ।
ਜਲੂਸ ਕੱਢ ਰੱਖਿਆ, ਜਲੂਸ ਨਹੀਂ ਕੱਢ ਰੱਖਿਆ ਹੈ? ਖੋਏਗਾ? ਸਮਾਨ ਦੱਸ ਕੀ ਲਾਇਆ ਹੋਇਆ, ਸਮਾਨ ਦੱਸ, ਸਮਾਨ ਦੱਸ ਕੀ ਲਾਇਆ ਹੋਇਆ।
ਕੰਮ ਧੰਦਾ ਕਰ ਲਿਆ ਕਰੋ ਜੇ ਇੰਨੀ ਨਸ਼ਿਆਂ ਦਾ ਹੁੰਦਾ।
ਮੂੰਹ ਤਰ ਓਏ, ਆ ਤਰ, ਤਰ, ਖੋਲ ਦੇ।
ਤਾਰੇ ਦਾ ਮੂੰਹ ਨੰਗਾ ਕਰ।
ਸਮਾਨ ਦੱਸ ਕੀ ਲਾਇਆ ਹੋਇਆ, ਸਮਾਨ ਦੱਸੀ। ਦੱਸ।
ਡੰਡਾ ਦਾ ਆਇਆ ਨੀ ਯਾਰ, ਮੈਂ ਪੁਲਿਸ ਨੂੰ ਫੋਨ ਕਰਦਾ, ਖੜ ਜਾ।
ਪੁਲਿਸ ਨੂੰ ਫੋਨ ਕਰ, ਇਹ ਭੈਣ ਚੋਦ ਦੇ ਪਵਾ ਪਟੇ ਦੇ। ਪੁਲਿਸ ਨੂੰ ਫੋਨ ਲਾ।
ਦੱਸ ਦੱਸ।
ਦੱਸ, ਬੋਲ।
ਉਹਦੀ ਤੂੰ ਵੀ ਵੀਡੀਓ ਬਣਾ ਬਈ। ਹਾਂ, ਦੱਸ।
ਬਣਾਈ ਹੋਈ।
ਚਿੱਟਾ ਪੀਤਾ ਹੈ?
ਹੈ?
ਨਾ ਕੀ ਨਾ ਬੋਲ, ਨਾ ਬੋਲ, ਕੀ ਆ ਤੇਰਾ ਓਏ?
ਨਾ ਦੱਸ ਦੇ।
ਨਾ ਤਾਂ ਦੱਸ ਆਪਣਾ ਕੀ ਨਾਮ ਹੈ ਤੇਰਾ?
ਤੂੰ ਮੇਰੇ ਪੁਲਿਸ ਨੂੰ ਫੋਨ ਕਰ ਮਾੜਾ ਜਿਹਾ। ਆ ਤੈਨੂੰ ਨੰਬਰ ਦਿੰਦਾ ਮੈਂ, ਫੜ ਫੜ ਫੜ, ਫੜਾ ਕਿਹਦਾ ਫੋਨ ਫੜਾ ਦੇ ਤੂੰ। ਆ ਦੇਖੋ ਵੀਰੇ, ਮਹਿੰਗੇ ਮਹਿੰਗੇ ਫੋਨਾਂ ਦੇ ਸ਼ੌਕੀਨ ਆ ਬੰਦੇ। ਆ ਫੋਨ ਹੈ ਆਈਫੋਨ, ਕਿੰਨੇ ਲਿਆ ਓਏ?
ਹੈ?
ਕਿੰਨੇ ਫੋਨ ਲਿਆ?
ਇਹ ਚੋਰੀਆਂ ਕਰਕੇ।
ਦੱਸ ਦੇ, ਲਪੇੜੇ ਪੈਣਗੇ।
ਮੈਂ ਤੈਨੂੰ ਕੀ ਕਹਿਣਾ?
ਬੰਦੇ, ਬੰਦੇ ਪੁੱਛ ਨੂੰ, ਬੰਦੇ, ਬੰਦੇ ਪੁੱਛ ਕਿੰਨੇ ਨੇ, ਬੰਦੇ ਪੁੱਛ। ਚੰਗਾ ਭਲਾ ਬੋਲ ਰਹੇ ਮੇਰਾ ਸਾਲਾ ਮਨ।
ਮੈਂ ਤੈਨੂੰ ਤੂੰ ਵੀਡੀਓ ਬਣਾ ਯਾਰ, ਤੂੰ ਵੀਡੀਓ ਬਣਾ, ਖੜ ਜਾ ਇੱਕ ਮਿੰਟ।
ਇਹਨੂੰ ਪੁੱਛ ਬੰਦੇ ਕਿੰਨੇ।
ਮੈਂ ਤੈਨੂੰ ਬੰਦਿਆਂ ਵਾਂਗੂ ਪੁੱਛੀ ਜਾਂਦਾ, ਬੰਦਿਆਂ ਵਾਂਗੂ ਤੈਨੂੰ ਮੈਂ ਪੁੱਛੀ ਜਾਂਦਾ। ਆਪਣੀ ਆਪਣੀ ਡਰਾਮੇ ਕਰਦਾ, ਡਰਾਮੇ ਕਰਦਾ, ਡਰਾਮੇ ਕਰਦਾ, ਡਰਾਮੇ ਕਰਦਾ।
ਫੋਨ ਫੜ ਇਹਦਾ। ਖੜ। ਹੈ?
ਹਲੇ ਵੜ, ਹਲੇ ਵੜ।
ਬੈਠ।
ਭੈਣ ਦਾ ਦੱਸ। ਮੈਂ ਤੈਨੂੰ ਬੰਦਿਆਂ ਵਾਂਗੂ ਪੁੱਛੀ ਜਾਂਦਾ, ਦੱਸ। ਖੜੋ। ਹਾਂ, ਕੁੜੀ ਮਗਰ ਕਿੱਥੋਂ ਲੱਗਿਆ, ਦੱਸ ਤੂੰ। ਆਹ ਦੇਖੋ, ਆਹ ਦੇਖੋ, ਸਾਰੇ ਜਾਣੇ ਵੇਖੋ ਬੰਦੇ ਇੱਥੇ ਸਾਰੇ ਬਾਈ ਘੁੰਮਣ ਆਏ ਸੀਗੇ।
ਅਰੇ ਟਿਕੇ ਨਹੀਂ, ਭੈਣ ਚੋਦ ਹਟਦੀ ਨਹੀਂ ਹੈਗਾ।
ਹੈਂ, ਪਰਦੇ ਤੂੰ ਸਾਲਿਆ, ਤੇਰੀ ਜੀਭ ਵੱਢੀ ਹੋਈ ਆ। ਮਾਫੀ ਕੁੜੀ ਦਾ ਲਾ ਪੈਰੀ ਦਾ
ਮਾਫੀ ਮੰਗ, ਪੈਰੀ ਹੱਥ ਲਾ ਦੇ।
ਪੈਰੀ ਹੱਥ ਲਾ ਦੇ, ਮੈਂ ਤੈਨੂੰ ਦੱਸਤਾ।
ਚੰਗਾ ਭਲਾ ਬੋਲ ਪਾ, ਸਾਰਾ ਕੁਝ ਆਉਂਦਾ, ਸਾਲਾ ਬਣਿਆ ਚੌੜਦਾ।
ਪੁਲਿਸ ਨੂੰ ਲਾ,
ਚੱਲ ਪੁਲਿਸ ਨੂੰ ਫੋਨ ਕਰ।
ਪੁਲਿਸ ਲਾ।
ਭੈਣ ਪੂਰਾ ਫੋਨ ਫੜ, ਮੈਂ ਪੁਲਿਸ ਨੂੰ ਫੋਨ।
ਲਾ
ਪੈਰੀ ਹੱਥ ਲਾ, ਪੈਰੀ।
ਤੇਰੀ ਦੀ ਮਾਂ।
ਪੁਲਿਸ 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 ਨੂੰ ਫੋਨ ਲਾ, ਪੁਲਿਸ ਨੂੰ।
ਆ ਦੇਖੋ ਬਾਈ, ਜਿਹੜੇ ਲੋਕ ਕੁੜੀਆਂ ਨੂੰ ਭਾਰ ਸਮਝਦੇ ਆ ਵੀ ਕੁੜੀਆਂ ਬੋਝ ਹੈ, ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਮਾਰ ਦਿੰਦੇ ਆ, ਅਸੀਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੁੜੀਆਂ ਬਾਈ ਕੋਈ ਬੋਝ ਨਹੀਂ, ਕੋਈ ਧਰਤੀ ਤੇ ਭਾਰ ਨਹੀਂ। ਕੁੜੀਆਂ ਸਾਡੀ ਪੰਜਾਬ ਦੀ ਸ਼ਾਨ ਹੈ, ਠੀਕ ਹੈ। ਇਹ ਲੋਕਾਂ ਦੀ ਘਟੀਆ ਸੋਚ ਹੈ, ਥੋੜੀ ਮਾਨਸਿਕਤਾ ਹੈ, ਜੇ ਕਹਿੰਦੇ ਵੀ ਲੋਕ ਕੁੜੀ ਨੂੰ ਹੋਣ ਤੋਂ ਪਹਿਲਾਂ ਬਾਈ ਕੁੜੀ ਨੂੰ ਕੁੱਖ 'ਚ ਕਤਲ ਕਰਾ ਦਿੰਦੇ ਆ। ਆਹ ਦੇਖੋ, ਇੱਕ ਮਿੰਟ, ਆਹ ਮੁੰਡਾ ਹੈ ਤੇ ਮੁੰਡੇ ਕੀ ਝੰਡੇ ਚੜਾਉਂਦੇ ਆ ਬਾਈ, ਚੋਰੀਆਂ ਕਰਦੇ ਆ, ਚਿੱਟਾ ਪੀਤਾ।
ਆ ਟੱਪਣ ਨਹੀਂ ਦਿੰਦੇ, ਟੱਪਣ ਨਹੀਂ ਦਿੰਦੇ ਤੈਨੂੰ। ਹਾਂ,
ਆਹ ਕੁੜੀ ਹੈ, ਕੁੜੀ ਆਪਦੇ ਪਰਿਵਾਰ ਦਾ ਢਿੱਡ ਪਾਲਦੀ ਹੈ, ਇੱਥੇ ਜੌਬ ਕਰਦੀ ਹੈ। ਕਿੰਨੀ ਤਨਖਾਹ ਵੀਰੇ?
15 ਜੀ।
15,000। ਪਰਿਵਾਰ 'ਚ ਕੌਣ ਕੌਣ ਹੈ?
15 ਮੰਮੀ ਆ, ਦੋ ਭੈਣਾਂ ਜੀ ਤੇ ਬ੍ਰਦਰ ਤੇ ਮੈਂ ਆ।
ਹਾਂ, ਤੇ ਮੰਮੀ ਡੈਡੀ ਕੀ ਕਰਦੇ ਵੀਰੇ?
ਡੈਡੀ ਹੈ ਨਹੀਂ।
ਡੈਡੀ ਹੈ ਨਹੀਂ ਗੇ। ਮੰਮੀ
ਮੰਮੀ ਤਾਂ ਘਰੇ ਹੀ ਰਹਿੰਦੇ ਆ।
ਮਤਲਬ ਹਾਊਸ ਵਾਈਫ ਹੈ।
ਹਾਂਜੀ ਹਾਂਜੀ।
ਉਹ ਇਹਨਾਂ ਦੀ ਮੰਮੀ ਘਰ ਦਾ ਕੰਮ ਕਰਦੇ ਵੀਰੇ, ਭਰਾ ਇਹਦੇ ਹੈਗੇ ਆ ਦੋ, ਤੇ ਮਤਲਬ ਘਰ ਦਾ ਟਾਈਮ ਪਾਸ ਇਹ ਕਰਦੀ ਹੈ। ਤੇ ਆਹ ਦੇਖੋ, ਇਹੋ ਜਿਹੇ ਨਸ਼ੇ ਕਰਦੇ ਆ ਬਾਈ, ਨਸ਼ੇ, ਠੀਕ ਹੈ। ਲੋਕ ਕਹਿੰਦੇ ਆ ਵੀ ਮੁੰਡੇ ਹੁਣ ਮੁੰਡੇ ਸਾਡਾ ਨਾਂ ਰੋਸ਼ਨ ਕਰਨਗੇ, ਕੋਈ ਮੁੰਡੇ ਨਾਂ ਨੂੰ ਰੋਸ਼ਨ ਨਹੀਂ ਕਰਦੇ। ਨਾਂ ਰੋਸ਼ਨ ਜਿਹਨੇ ਕਰਨਾ ਕੁੜੀਆਂ ਹੀ ਕਰ ਦਿੰਦੀਆਂ। ਹਾਂ ਦੱਸ, ਆਹ ਜਿਹੜੇ ਮੇਰੇ ਸੱਟ ਲੱਗੀ ਹੈ, ਇਹਦਾ ਹੁਣ ਜ਼ਿੰਮੇਦਾਰ ਤੂੰ ਹੈ।
ਬੰਦੇ ਪੁੱਛ ਨੂੰ ਨਹੀਂ, ਇਹਨੂੰ ਇੱਕ ਮਿੰਟ, ਇੱਕ ਮਿੰਟ, ਬੰਦੇ ਪੁੱਛ ਨੂੰ ਕਿੰਨੇ ਨੇ ਬੰਦੇ, ਕਿੰਨੇ ਹੋ, ਕਿੰਨੇ ਬੰਦੇ, ਕਿੰਨੇ ਹੋ ਤੁਸੀਂ ਮੋਹਾਲੀ ਚ ਗੰਦ ਪਾ ਕੇ ਫਿਰ ਬੰਦੇ ਦੱਸੇ, ਬੰਦੇ ਦੱਸਦੇ ਕਿੰਨੇ ਹੋ, ਬੰਦੇ ਕਿੰਨੇ ਹੋ,
ਇੱਥੇ ਬੈਠ। ਬੰਦੇ ਦੱਸ, ਕਿੰਨੇ ਕਿੰਨੇ ਬੰਦੇ ਆ? ਬੰਦੇ ਦੱਸ, ਮੈਂ ਤੇਰੇ ਲਫੜਿਆ ਮਾਰੂੰਗਾ। ਬੋਲ,
10 10 10।
ਡੇਲੀ ਕਿੰਨੇ ਬੰਦੇ ਕਰਦੇ ਹੋ,
ਕਿੰਨੇ ਬੰਦੇ ਆ ਤੁਸੀਂ? ਸਾਰੇ ਟੀਮ ਚ ਬੰਦੇ ਕਿੰਨੇ? ਬੋਲ ਬੋਲ।
100।
ਪੁਲਿਸ ਨੂੰ ਫੋਨ ਕਰਕੇ ਇਹਨੂੰ ਪੁਲਿਸ ਨੂੰ ਫੜਾਓ।
100 ਜਣਿਆਂ ਦੀ ਟੀਮ ਹੈ ਬਈ ਇਹਨਾਂ ਦੀ, 100 ਬੰਦਿਆਂ ਦੀ।
ਡੇਲੀ ਕਿੰਨੇ ਕੁ ਪਰਸ ਚੋਰੀ ਕਰ ਲੈਣਾ ਦੱਸ?
ਕਿੰਨੇ ਚੋਰੀ ਕਰਦੇ ਪਰਸ?
70 80।
ਪ੍ਰਾਪਰਟੀ ਕਿੰਨੀ ਹੈ ਤੇਰੀ?
ਪ੍ਰਾਪਰਟੀ ਕਿੰਨੀ ਹੈ?
ਦੋ ਫਲੈਟ ਨੇ।
ਅੱਛਾ
ਕਿੱਥੇ?
ਹੀਰੋ ਹੋਮਲੈਂਡ 'ਚ।
ਹਾਂ,
ਅੱਛਾ, ਹੀਰੋ ਹੋਮਲੈਂਡ ਦਾ ਬਾਈ ਜੀ ਮੋਹਾਲੀ ਦੇ ਵਿੱਚ 1.5 ਕਰੋੜ ਰੁਪਿਆ ਜੇ ਫਲੈਟ ਲੈਣਾ, ਇਹਦਾ ਰੇਟ ਹੈ ਉਹਦਾ 35 ਤੋਂ 40 ਹਜ਼ਾਰ ਰੁਪਿਆ ਰੈਂਟ ਹੈ ਉਹਦਾ। ਕਿੰਨੇ ਆ ਫਲੈਟ?
ਦੋ।
ਅੱਛਾ, ਤੇ ਹੋਰ ਪਲਾਟ ਪਲੂਟ ਕਿੰਨੇ ਆ?
ਇੱਕ ਦੋ ਫਲੈਟ ਵੀ ਨੇ।
ਅੱਛਾ ਵੀਰੇ, ਤੂੰ ਹੁਣ ਤੱਕ ਪ੍ਰਾਪਰਟੀ ਜੋੜੀ ਹੈ ਕਿ ਨਹੀਂ ਜੋੜੀ?
ਨਹੀਂ, ਪੀਜੀਆਂ ਦੇ ਰੈਂਟ ਹੀ ਮਸਾਂ ਨਿਕਲਦਾ।
ਪੀਜੀਆਂ ਦੇ ਵਿੱਚ ਰਹਿੰਦੀ ਹੈ ਕੁੜੀ ਬਾਈ। ਕਹਿੰਦੀ ਬਾਈ ਮੈਂ ਹਜੇ ਤੱਕ ਕੁਝ ਨਹੀਂ ਜੋੜਿਆ, ਮਤਲਬ ਟਾਈਮ ਪਾਸ ਕਰਦੀ ਹੈ, ਕਿਉਂਕਿ 25 20 25 ਹਜ਼ਾਰ ਜਿਹੜੀ ਤਨਖਾਹ ਹੈ ਉਹਦਾ ਨਾਲ ਟਾਈਮ ਪਾਸ ਹੀ ਹੁੰਦਾ ਮਸਾਂ, ਠੀਕ ਹੈ। ਇਹ ਬੰਦਾ ਕਹਿੰਦਾ ਬਾਈ ਮੇਰੇ ਕੋਲ ਇੱਕ ਹੀਰੋ ਹੋਮਸ ਦੇ ਵਿੱਚ 1.5 ਕਰੋੜ ਦਾ ਤਾਂ ਫਲੈਟ ਹੈ। ਇੱਕ ਕਿੱਥੇ ਵਾ?
ਦੋਨੇ ਹੀਰੋ ਚ ਨੇ।
ਦੋਨੇ ਹੀਰੋ। 3 ਕਰੋੜ ਦੀ ਪ੍ਰਾਪਰਟੀ ਤਾਂ ਸਿੱਧੀ ਹੋ ਗਈ ਬਾਈ ਜੀ। 70,000 ਰੁਪਇਆ ਤਾਂ ਇਹਨੂੰ ਰੈਂਟ ਆਉਂਦਾ।
ਕੱਲੇ ਦਾ ਇਹਦਾ, ਬਾਕੀ 100 ਜਣੇ ਨੇ।
ਤੇ ਚੋਰੀ ਇਹ ਤੋਂ ਪਹਿਲਾਂ ਹੁਣ ਤੱਕ ਜੇ ਤੇਰੇ ਨਾਲ ਬੰਦੇ ਉਹਨਾਂ ਦੇ ਨਾਂ ਬੋਲ, ਕੀ ਕੀ ਹੈ?
ਬੋਲ ਬੋਲ।
ਨਾਂ ਦੱਸ ਦੇ।
ਐਦੂ ਪਹਿਲਾਂ ਬੰਦੇ ਖੜੇ ਤੇਰੇ ਛਿੱਤਰ ਪਰੇਡ ਕਰਨਗੇ, ਮੈਂ ਤੈਨੂੰ ਦੱਸਤਾ ਤੈਨੂੰ। ਜੇ ਤੈਨੂੰ ਇੱਕ ਵਾਰੀ ਕਹਿੰਦਾ ਤੈਨੂੰ ਮਾਰ ਦੇਣਗੇ ਤੈਨੂੰ ਇੱਕ ਮਿੰਟ ਦੇ। ਭੱਜ ਭੱਜ ਤਾਂ ਤੂੰ ਸਕਦਾ ਨਹੀਂਗਾ। ਐਦੂ ਪਹਿਲਾਂ ਅਸੀਂ ਤੇਰਾ ਚਿਹਰਾ ਤੇਰਾ ਦਿਖਾ ਸਕਦੇ ਹਾਂ, ਜੇ ਦਿਖਾਉਣਾ ਹੋਵੇ।
ਹੁਣੇ ਪੁਲਿਸ ਨੂੰ ਫੋਨ ਲਾ ਕੇ ਹੁਣੇ ਬੁਲਾਵਾਂਗੇ ਇੱਥੇ।
ਅਸੀਂ ਬਈ ਇਹਦਾ ਚਿਹਰਾ ਤਾਂ ਨਹੀਂ ਦਿਖਾਉਂਦੇ, ਚਿਹਰਾ ਅਸੀਂ ਤਾਂ ਇਹਦਾ ਤਾਂ ਨਹੀਂ ਦਿਖਾ ਸਕਦੇ ਰਹੇ ਵੀ ਕੱਲ ਨੂੰ ਜੇ ਬੰਦੇ ਨੇ ਕੁਝ ਕਰ ਲਿਆ ਜਾਂ ਮਰ ਗਿਆ ਤਾਂ ਉਹਦੀ ਜਿਹੜਾ ਬੰਦਾ ਵੀਡੀਓ ਪਾਉਂਦਾ ਤਾਂ ਉਹਦਾ ਜ਼ਿੰਮੇਦਾਰ ਉਹ ਹੁੰਦਾ ਵੀ ਅਗਲਾ ਕਹਿੰਦਾ ਯਾਰ ਇਹਨੇ ਇਹਨਾਂ ਦਾ ਚਿਹਰਾ ਰਿਵੀਲ ਕੀਤਾ, ਲੁੱਕ ਰਿਵੀਲ ਕੀਤੀ ਹੈ। ਮੈਂ ਤੈਨੂੰ ਬੰਦਿਆਂ ਵਾਂਗੂ ਪੁੱਛੀ ਜਾਂਦਾ, ਠੀਕ ਹੈ, ਵੀ ਇਹ ਕੰਮ ਤੈਨੂੰ ਕਿੱਥੋਂ ਪਿਆ ਹੈ, ਨਸ਼ਾ ਕਰਦਾ ਹੈ ਕਿ ਤੇਰਾ ਸ਼ੌਂਕ ਹੈ ਚੋਰੀ ਕਰਨਾ?
ਸਮਾਨ ਲਾਉਣਾ ਬਈ।
ਸਮਾਨ ਤਾਂ ਤੂੰ ਲਾਉਂਦਾ ਨਹੀਂ ਯਾਰ, ਬੁੱਧੂ ਨਾ ਬਣਾ।
ਹਾਂ।
ਸਮਾਨ ਲਾਉਣ ਵਾਲੇ ਬੰਦੇ ਦੇ ਇੰਨੇ ਇੰਨੇ ਬਾਹਾਂ ਤਾਂ ਨਹੀਂ ਹੁੰਦੇ, ਆ ਦੇਖ, ਠੀਕ ਹੈ, ਝੋਟੇ ਵਰਗਾ ਪਿਆ ਤੂੰ। ਮੈਂ ਤੈਨੂੰ ਬੰਦੇ ਵਾਂਗੂ ਪੁੱਛੀ ਜਾਂਦਾ ਵੀ ਇਹ ਤੂੰ ਜਿਹੜਾ ਮੂੰਹ ਤੇ ਰੁਮਾਲ ਬੰਨਿਆ, ਇਹ ਰੁਮਾਲ ਕਿਉਂ ਬੰਨਿਆ, ਦੱਸ।
ਫਿਰ ਬਈ ਗੋਲੀ ਗੱਪੇ ਖਾ ਲਈਦਾ।
ਵੀ ਮੈਨੂੰ ਐਸ ਵੀ ਜਦੋਂ ਤੁਸੀਂ ਕੰਮ ਤੋਂ ਜਾ ਰਹੇ ਸੀਗੇ, ਤੁਹਾਨੂੰ ਸ਼ੱਕ ਕਿਵੇਂ ਹੋਇਆ ਵੀ ਮਤਲਬ ਇਹਦੇ ਰੁਮਾਲ ਬੰਨਿਆ ਹੈ ਵੀ ਤੂੰ?
ਇਹ ਮੇਰਾ ਕਾਫੀ ਦੇਰ ਤੋਂ ਪਿੱਛਾ ਕਰ ਰਹੇ ਸੀ ਜੀ, ਇਹਨਾਂ ਦਾ ਮੂੰਹ ਕਵਰ ਕਰਿਆ ਹੋਇਆ ਸੀਗਾ।
ਠੀਕ ਹੈ।
ਮੈਂ ਥੋੜੀ ਦੇਰ ਇਗਨੋਰ ਵੀ ਕੀਤੀ ਉਹ ਚੀਜ਼, ਮੈਂ ਕਿਹਾ ਵੀ ਮੈਨੂੰ ਲੱਗੇ ਮੈਂ ਫੋਨ 'ਚ ਧਿਆਨ ਸੀ, ਇਸ ਕਰਕੇ ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ। ਜਦੋਂ ਇੱਕਦਮ ਇਹਨਾਂ ਨੇ ਆ ਕੇ ਖਿੱਚਿਆ ਨਾ ਪਰਸ ਨੂੰ, ਫਿਰ ਮੈਨੂੰ ਫੇਰ ਪਤਾ ਲੱਗਿਆ।
ਲੈ ਆਉਣਾ।
ਭੈਣ ਬਣ ਕੇ ਛੱਡ ਦੇ,
ਦੇਖੋ ਬਾਈ ਜੀ,
ਕੋਈ ਨਾ, ਮੈਂ ਪੁਲਿਸ ਨੂੰ ਫੋਨ ਲਾਉਣੀ
ਲੈ ਦੇ ਕੇ ਕਰ ਲਾਂਗੇ, ਲੈ ਦੇ ਕੇ।
ਪਤਾ ਕੀ ਹੈ, ਅੱਜ ਦਾ ਸਮਾਂ ਬਾਈ, ਮੈਂ ਪੁਲਿਸ ਮੁਲਾਜ਼ਮਾਂ ਨੂੰ, ਜਿਹੜੇ ਸਾਡੇ ਵੀਰ ਹੈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਅੱਜ ਕੱਲ੍ਹ ਜਿਹੜੇ ਕ੍ਰਾਈਮ ਹੋ ਰਹੇ ਆ ਉਹ ਫੇਸ ਕਵਰ ਕਰਕੇ ਹੋ ਰਹੇ ਆ। ਲੋਕ ਫੇਸ ਕਵਰ ਕਰਦੇ ਆ ਵੀ ਗਰਮੀ ਹੈ, ਜਾਂ ਕਹਿੰਦੇ ਆ ਮੱਛਰ ਪੈਂਦਾ ਹੈ, ਜਾਂ ਕਹਿੰਦੇ ਆ ਵੀ ਅਸੀਂ ਤਾਂ ਇਹ ਤਾਂ ਕੀਤਾ ਹੈ, ਮਤਲਬ ਅਸੀਂ ਸੈਲੀਬ੍ਰਿਟੀ ਹੈ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹ ਚੀਜ਼ ਤੇ ਬਾਈ ਮਤਲਬ ਥੋੜਾ ਜਿਹਾ ਜ਼ੋਰ ਦੇਣਾ ਚਾਹੀਦਾ ਹੈ, ਧਿਆਨ ਦੇਣਾ ਚਾਹੀਦਾ ਹੈ ਵੀ ਜਿਨ੍ਹਾਂ ਦੇ ਮੂੰਹ ਬੰਨੇ ਆ ਉਹਨਾਂ ਦੀ ਪੜਤਾਲ ਕਰਨੀ। ਜਾਣਾ ਕਿੱਥੇ ਹੈ?
ਨਾ ਨਾ, ਜਾਂਦਾ ਨਹੀਂ ਬਈ।
ਹਾਂ, ਇੱਥੇ ਬਹਿ ਜਾ, ਇੱਥੇ ਬਹਿ ਜਾ, ਠੀਕ ਹੈ ਨਾ?
ਖੜ ਜਾ ਵੀ।
ਬੰਦਿਆਂ ਨੂੰ ਦੱਸ ਦੇ ਵੀ ਤੈਨੂੰ ਇਹ ਚੀਜ਼ ਚੋਰੀ ਕਰਨ ਦੀ ਲੋੜ ਕਿਉਂ ਪਈ? ਸ਼ੌਂਕ ਹੈ ਸ਼ੌਂਕ ਹੈ ਤੇਰਾ?
ਸ਼ੌਕ ਹੈ ਬਈ, ਹੌਬੀਜ਼ ਹੈ।
ਸ਼ੌਂਕ ਯਾਰ, ਮੇਰੀ ਗੱਲ ਸੁਣ, ਕੋਈ ਹੋਰ ਚੱਜ ਦਾ ਕੰਮ ਕਰ ਲਾ, ਕੋਈ ਫਾਸਟ ਫੂਡ ਦਾ ਕੰਮ ਕਰ ਲਾ, ਕੋਈ ਹੋਰ ਕੰਮ ਕਰ ਲਾ।
ਬਈ ਬਣਦਾ ਬਣਦਾ ਨਹੀਂ ਕੁਝ ਬਈ। ਦਿਨ ਦੀ 90 ਤੋਂ ਲੱਖ ਰੁਪਏ ਤਨਖਾਹ ਜੂ ਆ।
ਆ ਇਧਰ ਮੁੰਡੇ ਐ ਇਹ ਬਾਈ, ਜੌਬ ਕਰਦੇ ਹੋ ਕਿ ਪੜ੍ਹਦੇ ਹੋ, ਕੀ ਕਰਦੇ ਹੋ? ਪੜ੍ਹਦੇ ਹੋ?
ਪੜ੍ਹਦੇ ਵੀ, ਜੌਬ ਵੀ ਕਰਦੇ।
ਜੌਬ ਕਰਦੇ ਹੋ ਵੀਰੇ?
ਉਰੇ ਚੱਲ, ਇੱਧਰ ਭੱਜ ਨਾ ਜਾਈ।
ਜੌਬ ਦੇ ਕਿੰਨੇ ਕਿੰਨੇ ਚ ਕਰਦੇ ਹੋ, ਸਹੀ ਸਹੀ ਦੱਸੋ।
15-20 ਹਜ਼ਾਰ ਦੇ ਵੀਰੇ।
20,000 ਚ। ਤੂੰ ਵੀਰੇ?
20,000 ਜੀ।
ਤੇ ਪਰਿਵਾਰ ਚ ਵੀਰੇ ਕੌਣ ਕੌਣ ਹੈ?
Mom dad.
Mummy daddy ਹੈ। ਤੁਹਾਡੇ ਵੀਰੇ?
ਮੰਮੀ ਡੈਡੀ ਦੇ ਭੈਣ।
ਤੁਸੀਂ ਵੀਰੇ ਕਿੰਨੇ ਦੇ ਜੌਬ ਕਰਦੇ ਹੋ?
15,000।
ਹੈ 15,000 ਚ, 15,000, 20,000 ਚ, 25,000 ਚ।
15,000 ਕੀ।
ਬਾਈ ਤੁਹਾਡੇ ਵੀ ਸ਼ੌਂਕ ਹੈ? ਕੀ ਕੀ ਸ਼ੌਂਕ ਹੈ ਤੁਹਾਡੇ ਵੀਰੇ?
ਸਾਰੇ ਸ਼ੌਂਕ ਜਿਹੜੇ ਵੀਰੇ ਹੁੰਦੇ
ਰਲੋ ਯਾਰ ਨਾਲ
ਬੋਲ।
ਨੇ।
ਟੀਮ ਦੇ ਵਿੱਚ ਨਜ਼ਾਰੇ
ਤੁਹਾਡੇ ਬਾਈ
ਠੀਕ ਜਾ, ਮੈਂ ਲਪੇੜਾ ਤਰੂ ਕੁੱਟ ਮੇਰੇ ਸਾਲੇ ਨੂੰ।
ਲਵਾਂਗੇ।
ਇਹਨਾਂ ਦੇ ਸ਼ੌਂਕ ਹੈ ਬਾਈ, ਕਹਿੰਦੇ ਸਾਡੇ ਵੀ ਸ਼ੌਂਕ ਹੈ ਸਾਡੇ ਕੋਲ ਗੱਡੀਆਂ ਹੋਣ, ਪਰ ਇਹ ਖੱਚ ਕੰਮ ਨਹੀਂ ਕਰਦੇ। ਖੱਚ ਕਿਉਂ ਨਹੀਂ ਕਰਦੇ? ਸਰਦਾਰ ਹੈ। ਸਰਦਾਰ ਹੁੰਦੇ ਨੇ ਜਿਹੜੇ, ਉਹ ਸਰਦਾਰ ਪੰਜਾਬ ਦੀ ਸ਼ਾਨ ਹੈ।
ਸੁੰਦਰ ਵਰਗਾ
ਬੋਲ ਵੀ ਇੱਕ ਐਂ ਕਰੋ, ਇਹਨੂੰ ਫੜੋ ਯਾਰ, ਦੋ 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 ਮਾਰੋ ਇਹਨਾਂ ਦੇ, ਇਹਨੂੰ ਪਤਾ ਲੱਗੇ। ਫੜੋ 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 ਫੜੋ।
ਚਲੋ ਕਾਹਨੂੰ ਕਾਹਨੂੰ ਕਾਹਦੇ ਵਿੱਚ ਯਾਰ, ਆਪਾਂ ਕਾਨੂੰਨ ਹੱਥ ਚੱਲੇ।
ਮੈਂ ਤੈਨੂੰ ਬੰਦਿਆਂ ਨੂੰ ਕਹੀ ਜਾਂਦਾ, ਆਹ ਬੰਦੇ ਸਰਦਾਰਾਂ ਦੀ ਸ਼ਰਮ ਕਰ ਲੈ ਮਾੜੀ ਮੋਟੀ ਤੂੰ।
ਤੇ ਟੀਮ ਬਹੁਤ ਵੱਡੀ ਹੈ ਮਾਰੀ, ਮੈਂ ਤੈਨੂੰ ਦੱਸੂ।
ਹਾਂ, ਬੋਲ ਬੋਲਣਾ
ਬਰਸੀਨ
ਤੂੰ ਕਰ ਕੀ
ਓਏ,
ਵਾਧਾ
ਲਏਗਾ?
ਬੋਲ। ਤੂੰ ਟੀਮ ਬੁਲਾ ਲੈ ਯਾਰ ਵੀਰੇ,
ਬੁਲਾ ਟੀਮ ਨੂੰ, ਬੁਲਾ।
ਵਾਧਾ ਵਧੂ।
ਆਲਾ ਪੁਲਿਸ ਪੁਲਿਸ ਫੋਨ ਲਾ, ਪੁਲਿਸ ਫੋਨ ਲਾ
ਬੁਲਾ ਟੀਮ ਨੂੰ, ਬੁਲਾ।
ਉਹ ਚੰਗਾ ਭੈਣ ਬਣ ਕੇ ਐ ਨਾ।
ਇਹਨਾਂ ਨੇ ਐ ਨਹੀਂ ਲੋਟ ਆਉਣਾ।
ਟੀਮ ਨੂੰ ਬੁਲਾ।
ਯਾਰ। ਮੇਰੀ ਗੱਲ ਸੁਣ ਹੈ।
ਚੰਗਾ ਚੰਗਾ ਚੰਗਾ, ਐਂ ਕਰ, ਚੱਲ ਆ ਜਾ ਇੱਧਰ ਆ, ਗੱਲ ਸੁਣ ਇੱਧਰ।
ਹਾਂ, ਇੱਥੇ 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 ਬਹਿ ਜਾ, ਇੱਥੇ ਬਹਿ ਜਾ।
ਮੇਰਾ ਫਲੈਟ ਦੇ ਦੇ ਵੀਡੀਓ ਨਾ।
ਬੰਦਾ ਬਣਦਾ ਭੈਣ ਦਾ।
ਖਰੀਦਦਾ ਦੇਖ, ਖਰੀਦਦਾ ਹੈ।
ਮਹਾ
ਮੇਰੀ ਗੱਲ ਸੁਣ ਲਾ, ਸਾਨੂੰ ਨਹੀਂ ਖਰੀਦ ਸਕਦਾ, ਅਸੀਂ ਮਰਗਾਂ ਜ਼ਮੀਰ ਵਾਲੇ ਬੰਦੇ ਨਹੀਂ, ਠੀਕ ਹੈ ਨਾ? ਅਸੀਂ ਮਿਹਨਤ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਆ। ਕੋਈ ਇਹ ਨਹੀਂ ਗਾ ਅਸੀਂ ਵੀ ਕੋਈ ਮਲੰਗ ਤੁਰੇ ਫਿਰਦੇ ਆ, ਠੀਕ ਹੈ? ਅਸੀਂ ਘੱਟ, ਸਾਡੀ ਤਨਖਾਹ ਘੱਟ ਹੈਗੀ, ਜੌਬ ਕਰਦਾ ਮੈਂ ਵੀ 30-35 ਹਜ਼ਾਰ ਦੀ ਜੌਬ, ਪਰ ਮੈਂ ਤੇਰੇ ਵਾਂਗੂ ਘੱਟ ਘੱਟ ਖਾ ਲਊਂ, ਤੇਰੇ ਵਾਂਗੂ ਡਾਕੇ ਨਹੀਂ ਮਾਰਦਾ ਮੈਂ।
ਲੈ ਦੇ ਕੇ ਲੈ ਦੇ ਲੈ ਦੇ ਕਰ ਲਾਂਗੇ।
ਕਹਿੰਦੀ
ਉਹ ਤੇ ਕੁੜੀ ਨੂੰ ਵੀ ਦੇ ਦਾਂਗੇ।
ਕੁੜੀ ਤੋਂ ਮਾਫੀ ਮੰਗ, ਮਾਫੀ ਮੰਗ,
ਮਾਫੀ ਮੰਗੋ ਓਏ, ਮੰਗੋ।
ਗਲਤੀ ਹੋ ਗਈ ਭੈਣੇ, ਗਲਤੀ ਹੋ ਗਈ ਭੈਣੇ।
ਮਾਫੀ ਮੰਗ। ਹਾਂ,
ਇਹ ਕਿੱਥੋਂ ਦੀ ਖਬਰ ਹੈ ਇਹ?
ਅੱਗੇ ਤੋਂ 100 ਵਾਰੀ ਸੋਚੇਗਾ ਕਿਸੇ ਦਾ ਵੀ ਪਰਸ।
ਇਹ ਮੋਹਾਲੀ ਹੈ ਵੀਰੇ, ਮੋਹਾਲੀ।
68 ਸੈਕਟਰ ਸਿਟੀ ਪਾਰਕ,
ਵੀਰੇ ਦੱਸਿਓ ਮਾੜਾ ਜਾ ਕੇ ਅੱਗੇ ਆ ਕੇ ਦੱਸਿਓ ਮਾੜਾ, ਕਿਹੜੀ ਲੋਕੇਸ਼ਨ ਹੈ?
65 ਸੈਕਟਰ ਵੱਜਦਾ ਵੀਰੇ।
68। ਇਹ ਮਤਲਬ ਜਿਹੜਾ ਹੈਗਾ ਕੁੰਬੜਾ ਮੈਂ ਮਤਲਬ ਬਾਈ ਕਿਆ ਮਤਲਬ ਪਾਰਕ ਦਾ ਕਹਿਣਾ ਹੈ? ਸਿਟੀ Park ਦੇ ਵਿੱਚ ਬਾਈ ਇਹ ਜਿਹੜਾ ਬੰਦੇ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਇਹ ਕੁੜੀ ਨੂੰ ਲੁੱਟਦਾ ਸੀਗਾ, ਮੌਕੇ ਤੇ ਆ ਕੇ ਫੜ ਲਿਆ, ਠੀਕ ਹੈ।
city park.
ਤੇ ਸਾਡੀ ਭੈਣ ਹੈ ਸਾਡੇ ਏਰੀਆ, ਵੀਰੇ ਕਿਹੜਾ ਏਰੀਆ ਆਪਣਾ?
ਆਪਣਾ ਹੀ ਬਠਿੰਡਾ।
ਬਠਿੰਡੇ ਤੋਂ ਕੁੜੀ ਹੈ ਵੀਰੇ, ਠੀਕ ਹੈ। ਵੀਡੀਓ ਬਿਲਕੁਲ ਸਹੀ ਹੈ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ।
ਇਹ ਮੋਹਾਲੀ ਜੌਬ ਕਰਦੀ ਹੈ ਕੁੜੀ ਹਨਾ।
ਮੋਹਾਲੀ ਜੌਬ ਕਰਦੀ ਹੈ।
ਹਾਂ,
ਤੇ ਬਾਈ ਮੈਂ ਕੁੜੀਆਂ ਨੂੰ ਕਹਿਣਾ ਚਾਹੁੰਦਾ, ਭੈਣਾਂ ਨੂੰ ਹੱਥ ਜੋੜ ਕੇ ਵੀ ਬਾਈ ਤੁਹਾਡੇ ਜੇ ਕੋਈ ਤੁਹਾਨੂੰ ਕੋਈ ਤੁਹਾਡੇ ਨਾਲ ਧੱਕਾ ਕਰਦਾ, ਤੁਹਾਨੂੰ ਲੁੱਟਦਾ, ਉਹ ਮਾਰਦਾ, ਪਹਿਲੀ ਗੱਲ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ। ਆਪਦੇ ਕੋਲੇ ਹਥਿਆਰ ਰੱਖੋ, ਠੀਕ ਹੈ, ਆਪਣੀ ਸੇਫਟੀ ਲਈ, ਕਿਉਂਕਿ ਇਹੋ ਜਿਹੇ ਖੱਚਾਂ ਦਾ ਕੀ ਪਤਾ, ਇਹ ਇਕੱਲੇ ਲੁੱਟਣ ਵਾਲੇ ਨਹੀਂ, ਮਤਲਬ ਕੁੜੀਆਂ ਨਾਲ ਧੱਕਾ ਵੀ ਕਰ ਸਕਦੇ ਆ। ਪਰ ਮੈਂ ਕਹਿੰਦਾ ਵੀ ਕੁੜੀਆਂ ਸਾਡੀਆਂ ਨੂੰ ਸਟਰੋਂਗ ਹੋਣਾ ਪੈਣਾ, ਉਹਨਾਂ ਨੂੰ ਆਪਦੇ ਆਪ ਨੂੰ ਥੋੜ੍ਹਾ ਜਿਹਾ ਕਹਿ ਸਕਦੇ ਵੀ ਮੈਂਟਲੀ ਤੌਰ ਤੇ ਵੀ ਤੇ ਫਿਜ਼ੀਕਲ ਤੌਰ ਤੇ ਵੀ ਆਪਦੇ ਆਪ ਨੂੰ ਉਹਨਾਂ ਨੂੰ ਮਤਲਬ ਕੀ ਹੈ, ਇਹੋ ਜਿਹੇ ਬੰਦਿਆਂ ਨਾਲ ਮੁਕਾਬਲਾ ਕਰ ਸਕਣ। ਵੀਰੇ ਜੇ ਤੈਨੂੰ ਇਹਦਾ ਤੂੰ ਮੁਕਾਬਲਾ ਕਿਵੇਂ ਕੀਤਾ? ਜਿਵੇਂ ਜਾਨ ਚ ਤੂੰ ਉਹਨੂੰ ਤਕੜੀ ਸੀ?
ਓਬਵੀਅਸਲੀ ਤਕੜੀਆਂ ਕੰਬੀ ਜਾਂਦੇ ਆ, ਦੇਖ ਲਓ ਨਸ਼ੇ ਪੱਤੇ ਕਰਕੇ ਕੀ
ਦੇਖੋ
ਨਸ਼ਾ ਪਤਾ ਤਾਂ ਕਰਦਾ
ਜ਼ਮਾਨਾ ਅੱਜ ਕੱਲ ਜਾਨ ਰਹਿ ਗਈ ਹੋਈ,
ਉਹੀ ਕੀਤਾ ਬਾਈ, ਨਸ਼ਾ ਕੀਤਾ ਇਹਦਾ।
ਇਹ, ਕਰਦਾ ਹੈ ਨਸ਼ਾ ਪਤਾ ਤਾਂ ਕਰਦਾ ਹੈ,
ਨਸ਼ਿਆਂ ਦੇ ਤਾਂ ਖਾਦੇ ਪਏ ਆ।
ਹਾਂ
ਹਲੇ ਥੋੜਾ ਕਰਦਾ ਹੈ, ਜਦੋਂ ਵਧੀਆ ਡੋਜ਼ ਹੋ ਗਿਆ ਸੁੱਕ ਜੂਗਾ।
ਹਾਂ ਹਾਂ ਬਾਈ, ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ।
ਚੱਲ ਬਸ ਫਿਰ। ਹਾਂ,
ਹਾਂ ਜਾ ਜਾ ਆ ਜਾ, ਆਪੀ ਮੰਗ।
ਮਾਫੀ।
ਚਲ ਵੀਰੇ ਭੈਣੇ ਜਾ, ਠੀਕ ਹੈ। ਤੂੰ ਵੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਬਾਈ ਜੀ। ਬਹੁਤ ਜ਼ਿਆਦਾ ਮਤਲਬ ਕਿ ਅੱਜ ਕੁੜੀ ਨੂੰ ਜੇ ਅਸੀਂ ਨਾ ਆਉਂਦੇ, ਕੁੜੀ ਦਾ ਪਰਸ ਖੋਹ ਕੇ ਲੈ ਜਾਂਦਾ ਬੰਦਾ, ਤੇ ਚਿੱਟਾ ਪੀਤਾ ਹੋਇਆ ਸੀਗਾ ਜੀ। ਆਹ ਭਰਾ ਆ ਸਾਡੇ ਸਰਦਾਰ ਮੁੰਡੇ ਵਿੱਚ, ਇਹਨਾਂ ਦੀ ਵਿਚਾਰਿਆਂ ਦੇ, ਇਹਨਾਂ ਨੇ ਵੀ ਸਾਨੂੰ ਸਾਥ ਦਿੱਤਾ, ਇਹਨਾਂ ਕਰਕੇ ਵੀ ਸਾਡੇ ਜਿਹੜਾ ਬੰਦੇ ਆ ਇਹ ਮਤਲਬ ਕੀ ਹੈ ਫੜ ਲਿਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।